ਛਤਰ ਚੜ੍ਹਾਉਣ ਤੋਂ ਬਾਅਦ ਜਦੋਂ ਜਿਉਣੇ ਮੌੜ ਨੇ ਛਾਲ ਮਾਰੀ ਸੀ ਨੈਣਾ ਦੇਵੀ ਮੰਦਿਰ ਦੇ ਵਿੱਚੋਂ, ਤਾਂ ਇਸ ਜਗ੍ਹਾ ਦੇ ਉੱਤੇ ਪਹਾੜੀ ਦੇ ਉੱਤੇ ਆ ਕੇ ਡਿੱਗਿਆ ਸੀ। ਆਹ ਪੂਰੀ ਉੱਥੇ ਇਹਦੇ ਸਮਾਧ ਵੀ ਬਣੀ ਹੋਈ ਹੈ ਜੀ। ਅੰਦਰੋਂ ਦਿਖਾਉਣਾ ਮੈਂ ਥੋੜ੍ਹਾ ਜਿਹਾ, ਤੇ ਉਸ ਤੋਂ ਬਾਅਦ ਨੈਣਾ ਦੇਵੀ ਦਾ ਮੰਦਿਰ ਵੀ ਦਿਖਾਊਂ ਤੁਹਾਨੂੰ ਕਿ ਕਿੱਥੇ ਜੇ ਹੈ। ਮੰਨਿਆ ਜਾਂਦਾ, ਕਿਉਂਕਿ ਵੈਸੇ ਤਾਂ ਜਿਉਣਾ ਮੌੜ ਬਾਰੇ ਕਈ ਤਰ੍ਹਾਂ ਦੀਆਂ ਜਿਹੜੀਆਂ ਪ੍ਰਚਲਿਤ ਨੇ ਗੱਲਾਂ ਬਾਤਾਂ, ਪਰ ਇਹਨਾਂ ਦੇ ਵਿੱਚੋਂ ਇੱਕ ਇਹ ਵੀ ਹੈ ਕਿ ਜਦੋਂ jeona Morh ਨੇ ਪਹਾੜੀ ਤੋਂ ਛਾਲ ਮਾਰੀ ਤਾਂ ਇਸ ਜਗ੍ਹਾ 'ਤੇ ਆ ਕੇ ਡਿੱਗਿਆ ਸੀ ਤੇ ਉੱਪਰੋਂ ਗੋਲੀ ਵੱਜੀ ਸੀ ਤੇ ਇੱਥੇ ਉਹਦੀ ਜਿਹੜੀ ਮੌਤ ਹੋ ਗਈ ਸੀ। ਉਹ ਉੱਪਰ ਤੁਸੀਂ ਨੈਣਾ ਦੇਵੀ ਦਾ ਜਿਹੜਾ ਮੰਦਿਰ ਦੇਖ ਸਕਦੇ ਹੋ, ਤੇ ਉੱਥੋਂ ਛਾਲ ਮਾਰੀ, ਰੁੜਦਾ ਰੁੜਦਾ ਮਤਲਬ ਇੱਥੇ ਤੱਕ ਪਹੁੰਚ ਗਿਆ ਸੀ ਤੇ ਇੱਥੇ ਉਸ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਗੋਲੀ ਚਲਾਈ ਗਈ। ਆਹ ਰਾਸਤਾ ਆਉਂਦਾ, ਪਹਿਲਾਂ ਇਹ ਰਾਸਤਾ ਨੈਣਾ ਦੇਵੀ ਉੱਪਰ ਮੰਦਿਰ ਨੂੰ ਜਾਂਦਾ ਸੀਗਾ, ਤੇ ਪਰ ਹੁਣ ਇੱਥੋਂ ਦੀ ਬੰਦ ਕਰਤਾ, ਕਿਉਂਕਿ ਨੈਣਾ ਦੇਵੀ ਦੇ ਜਿਹੜੇ ਰਾਸਤੇ ਨਾ ਉਹ ਪਰਾਂ ਦੀ ਸਿੱਧੇ ਕਰਤੇ ਥੋੜ੍ਹੇ ਜਿਹੇ, ਇਹਨਾਂ ਸਾਈਡਾਂ ਤੋਂ ਬੰਦ ਕਰਤੇ ਨੇ। ਪਹਿਲਾਂ ਲੋਕ ਇੱਥੋਂ ਦੀ ਉੱਪਰੋਂ ਉਤਰ ਕੇ ਨੈਣਾ ਦੇਵੀ ਇੱਥੋਂ ਦੀ ਆਇਆ ਕਰਦੇ ਸੀ, ਉਤਰਦੇ ਹੁੰਦੇ ਸੀ ਇਸ ਤਰ੍ਹਾਂ ਇੱਧਰ, ਮਤਲਬ ਆਉਂਦੇ ਆਉਂਦੇ ਤਾਂ ਇਹ ਰਾਸਤੇ ਬਣੇ ਹੋਏ ਸੀਗੇ, ਇੱਥੋਂ ਦੀ ਥੱਲੇ ਉਤਰ ਜਾਂਦੇ ਹੁੰਦੇ ਸੀਗੇ। ਸੋ ਜਦੋਂ ਇੱਥੋਂ ਦੀ ਥੱਲੇ ਉਤਰਦੇ ਸੀ, ਉਦੋਂ ਇਹ ਜਿਉਣਾ ਮੌੜ ਦੀ ਜਿਹੜੀ ਸਮਾਧ ਵੀ ਦੇਖ ਲੈਂਦੇ ਸੀ। ਉਹ ਜਗ੍ਹਾ ਦੇ ਉੱਤੇ ਆਪਾਂ ਜਦੋਂ ਕੌਲਾਂ ਵਾਲੇ ਟੋਭੇ ਤੋਂ ਆਉਂਦੇ ਹਾਂ ਜੀ, ਉਹ ਪਾਰਕਿੰਗ ਆ ਗੱਡੀਆਂ ਦੀ, ਸਾਹਮਣੇ ਤੁਸੀਂ ਦੇਖ ਰਹੇ ਹੋ। ਹੁਣ ਇੱਧਰ ਨੂੰ ਚਲੇ ਜਾਂਦੇ ਹਾਂ ਆਪਾਂ ਤੇ ਉਤਰਨ ਦਾ ਰਸਤਾ ਉਹਦੇ ਉੱਪਰ ਦੀ ਆ, ਉਹ ਰਸਤਾ ਜਾ ਰਿਹਾ ਦੇਖੋ ਐਦਾਂ। ਮਤਲਬ ਹੁਣ ਜਮਾਂ ਨੈਣਾ ਦੇਵੀ ਮੇਨ ਮੰਦਿਰ ਆ ਜਿਹੜਾ ਉੱਪਰ, ਉਹਦੇ ਕੋਲੇ ਜੀ ਪਹੁੰਚ ਜਾਂਦੀ ਹੈ ਗੱਡੀ ਤੇ ਉਤਰਨ ਵੇਲੇ ਉਹਦੇ ਉੱਪਰ ਦੀ ਆ ਕੇ ਪਰਾਂ ਦੀ ਉਤਰ ਜਾਂਦੇ ਆ ਥੋੜ੍ਹਾ ਜਿਹਾ। ਮੈਂ ਨੀਚੇ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਰਸਤਾ ਜਿਹੜਾ ਕਿੱਥੋਂ ਦੀ ਚੜ੍ਹਦਾ। ਜੇ ਤੁਸੀਂ ਇੱਥੇ ਜਿਉਣਾ ਮੌੜ ਦਾ ਜਿਹੜਾ ਇਹ ਸਮਾਧ ਹੈ ਇਹ ਦੇਖਣੀ ਹੋਵੇ ਤਾਂ ਨੀਚੋਂ ਮੈਂ ਤੁਹਾਨੂੰ ਦਿਖਾਊਂਗਾ, ਨੀਚੇ ਵੀ ਜਾ ਕੇ ਦਿਖਾਊਂ, ਥੋੜ੍ਹਾ ਜਿਹਾ ਮੈਂ ਦੱਸ ਵੀ ਦੇਵਾਂ। ਉਹ ਜਗ੍ਹਾ ਤੋਂ ਜਦੋਂ ਅਸੀਂ ਆ ਗਾਹਾਂ ਨੂੰ ਆਵਾਂਗੇ, ਆਹ ਜਗ੍ਹਾ ਜੀ ਤੋਂ ਉੱਪਰ ਨੂੰ ਚੜ੍ਹਦਾ ਤੇ ਇੱਧਰੋਂ ਉੱਪਰ ਇੱਥੋਂ ਆ ਜਾਂਦਾ। ਇੱਥੇ ਵੀ ਦੋ ਰਸਤੇ ਬਣਨਗੇ, ਇੱਕ ਥੱਲੇ ਜੇ ਨੂੰ ਉਤਰੇਗਾ, ਇੱਕ ਉੱਪਰ ਨੂੰ ਚੜ੍ਹੇਗਾ। ਤੁਸੀਂ ਉੱਪਰ ਜੇ ਨੂੰ ਚੜ੍ਹ ਜਾਣਾ ਬਸ। ਆਹ ਮੈਂ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਦਾ ਇੱਧਰ ਨੂੰ ਹੋ ਕੇ। ਆਹ ਤੁਸੀਂ ਦੇਖ ਸਕਦੇ ਹੋ ਨੈਣਾ ਦੇਵੀ ਦੀ ਮੰਦਿਰ ਹੈ ਜੀ। ਵੈਸੇ ਤਾਂ ਕਿਹਾ ਜਾਂਦਾ ਜਿਉਣਾ ਮੌੜ ਬਾਰੇ ਵੀ ਕਈ ਕਹਿੰਦੇ ਨੇ ਕਿ ਹਿਸਾਰ ਜੇਲ੍ਹ ਦੇ ਵਿੱਚ ਉਹਨੂੰ ਫਾਂਸੀ ਦਿੱਤੀ ਗਈ ਸੀ ਤੇ ਕਈ ਲੋਕਾਂ ਦਾ ਮੰਨਣਾ ਹੈ ਕਿ ਇਸ ਤਰ੍ਹਾਂ ਜਿਹੜੀ ਗੱਲਬਾਤ ਉਹਦੇ ਨਾਲ ਹੋਈ ਸੀ। ਦੋਸਤੋ, ਮਾਲਵੇ ਇਲਾਕੇ ਦਾ ਲੋਕ ਨਾਇਕ ਜਿਉਣਾ ਮੌੜ ਕਾਫੀ ਜ਼ਿਆਦਾ ਫੇਮਸ ਹੋਇਆ। ਇਹ ਗੱਲਾਂ ਜਿਹੜੀਆਂ 1904 ਦੀਆਂ ਨੇ। 1904 ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਉਣੇ ਦਾ ਜਿਹੜੀ ਜਿਉਣੇ ਨੂੰ ਸਜ਼ਾ ਦਿੱਤੀ ਗਈ ਸੀ। ਜਦੋਂ ਜਿਉਣਾ ਮਰਿਆ ਸੀ ਤਾਂ ਉਹ 1904 ਦੇ ਵਿੱਚ ਤਕਰੀਬਨ ਮਰਿਆ ਸੀ। ਤਾਂ ਦੋਸਤੋ, ਆਪਾਂ ਹੁਣ ਨੀਚੇ ਆ ਚੁੱਕੇ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹ ਹੈ ਜੀ ਚੌਂਕ, ਇੱਧਰ ਨੂੰ ਨੈਣਾ ਦੇਵੀ ਮੰਦਿਰ ਨੂੰ ਜਾਂਦਾ ਹੈ ਤੇ ਉਹ ਸਾਹਮਣੇ ਪੌੜੀਆਂ ਬਣੀਆਂ ਹੋਈਆਂ ਨੇ, ਇਹ ਥੱਲੇ ਨੂੰ ਉਤਰ ਗਿਆ ਜੀ। ਆਹ ਪੌੜੀਆਂ ਨੇ ਜਿਹੜੀਆਂ ਇਹ ਚੜ੍ਹਦੀਆਂ ਨੇ ਜੀ, ਐ ਉੱਪਰ ਨੂੰ ਚੜ੍ਹ ਕੇ ਅਸੀਂ ਉਹ ਉੱਥੇ ਉਸ ਜਗ੍ਹਾ ਦੇ ਉੱਤੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਜਗ੍ਹਾ ਦੇ ਉੱਤੇ ਜਿਹੜਾ ਬਣਿਆ ਹੋਇਆ ਮੰਦਿਰ ਹੈ, ਜਿਹੜਾ ਜਿਉਣੇ ਮੌੜ ਦੀ ਜਗ੍ਹਾ ਬਣੀ ਹੋਈ, ਸਥਾਨ ਬਣਿਆ ਹੋਇਆ।
ਤੇ ਇਸ ਸਾਈਡ ਤੇ ਗੱਡੀਆਂ ਦੀ ਪਾਰਕਿੰਗ ਆ ਗਈ। ਅਸੀਂ ਵੀ ਗੱਡੀ ਇਸੇ ਜਗ੍ਹਾ ਤੇ ਖੜਾਈ ਆ। ਅਗਰ ਤੁਸੀਂ ਇੱਧਰ ਦੀ ਚੜ੍ਹਨਾ ਹੋਵੇ ਜਾਂ ਇਹ ਚੀਜ਼ ਦੇਖਣੀ ਹੋਵੇ ਤਾਂ ਤੁਸੀਂ ਇੱਧਰ ਗੱਡੀ ਪਾਰਕਿੰਗ ਦੇ ਵਿੱਚ ਖੜਾ ਕੇ ਜਾਂ ਆਹ ਜਗ੍ਹਾ ਦੇ ਉੱਤੇ ਆ ਤੁਸੀਂ ਇਹ ਹੈ ਜੀ, ਇਹ ਉਹੀ ਸਮਾਧ ਹੈ ਜਿਉਣੇ ਮੌੜ ਦੀ। ਤੇ ਉੱਪਰ ਤੁਸੀਂ ਮੰਦਿਰ ਵੀ ਦੇਖ ਰਹੇ ਹੋ। ਤੇ ਅਸੀਂ ਵੀ ਗੱਡੀ ਇਸੇ ਜਗ੍ਹਾ ਤੇ ਲਾਈ, ਉਹ ਆਪਣੀ ਗੱਡੀ ਖੜੀ ਆ ਸਾਹਮਣੇ ਵਾਈਟ ਜੀ, ਬੱਸ ਦੀ ਬੈਕ ਸਾਈਡ। ਤੇ ਤੁਸੀਂ ਵੀ ਆਪਣੀ ਗੱਡੀ
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।